ਤੂੰ ਵੀ ਕਦੀ ਆ ਜਾਇਆ ਕਰ, ਰੱਬ ਦਾ ਨਾਂ ਲੈਣਾ ਚੰਗਾ ਹੁੰਦਾ।
ਕੀ ਫਾਇਦਾ?
ਮੈਂ ਫਾਇਦੇ ਲਈ ਥੋੜੀ ਆਉਣੀ ਆ, ਮੈਂ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਆਉਣੀ ਆ, ਜਿਹਨੇ ਮੈਨੂੰ ਤੇਰੇ ਵਰਗਾ ਪੁੱਤ ਤੇ ਤੇਰੇ ਪਾਪੇ ਵਰਗਾ ਘਰ ਵਾਲਾ ਦਿੱਤਾ ਹੈ।
ਪੁੱਤ ਤੇ ਠੀਕ ਆ, ਪਰ ਆ ਭਾਪੇ ਵਾਲਾ ਨਾ ਰੱਬ ਨੇ ਮਜ਼ਾਕ ਹੀ ਕੀਤਾ ਤੁਹਾਡੇ ਨਾਲ।
ਛੱਡ ਪਰਾਂ।
ਅਮਰਿੰਦਰ ਗਿੱਲ ਦੀ ਆਗਾਮੀ ਫਿਲਮ ਸਰਵਨ ਦਾ ਟ੍ਰੇਲਰ ਰਿਲੀਜ਼ ਹੋ ਗਿਆ ਹੈ। ਫਿਲਮ ਪ੍ਰਿਯੰਕਾ ਚੋਪੜਾ ਦੇ ਬੈਨਰ ਹੇਠਾਂ ਬਣੀ ਹੈ। ਫਿਲਮ ਵਿੱਚ ਅਮਰਿੰਦਰ ਗਿੱਲ, ਸਿੰਮੀ ਚਾਹਲ ਅਤੇ ਰਣਜੀਤ ਬਾਵਾ ਮੁੱਖ ਕਿਰਦਾਰਾਂ ਵਿੱਚ ਨੇ। ਕੁਲਬੀਰ ਝਿੰਜਰ ਦੇ ਨਵੇਂ ਗੀਤ ਕਿਰਪਾਨਾਂ ਦਾ ਮੋਸ਼ਨ ਪੋਸਟਰ ਰਿਲੀਜ਼ ਹੋ ਗਿਆ। ਗੀਤ ਨੂੰ ਮਿਊਜ਼ਿਕ ਦੀਪ ਜੰਡੂ ਨੇ ਦਿੱਤਾ ਹੈ। ਗੀਤ ਦੇ ਬੋਲ ਨਰਿੰਦਰ ਬਾਠ ਨੇ ਲਿਖੇ ਨੇ। ਪੂਰਾ ਗੀਤ ਤੇਈ ਨਵੰਬਰ ਨੂੰ ਰਿਲੀਜ਼ ਹੋਵੇਗਾ। ਅਭਿਨੇਤਾ ਗੁਰਮੀਤ ਚੌਧਰੀ ਦਾ ਕਹਿਣਾ ਹੈ ਕਿ ਉਹ ਮੰਨਦੇ ਹਨ ਕਿ ਉਹ ਆਪਣੇ ਸਾਰੇ ਕਿਰਦਾਰਾਂ ਨੂੰ ਸੌ ਫੀਸਦ ਦਿੰਦੇ ਨੇ ਅਤੇ ਉਹ ਇੱਕ ਭਾਵੁਕ ਅਭਿਨੇਤਾ ਨੇ। ਜੇਕਰ ਕਿਸੇ ਕਿਰਦਾਰ ਲਈ ਉਹਨਾਂ ਦਾ ਨਿਊਡ ਹੋਣਾ ਜ਼ਰੂਰੀ ਹੋਇਆ ਤਾਂ ਉਹ ਉਹ ਵੀ ਕਰਨਾ ਪਸੰਦ ਕਰਨਗੇ। ਸੂਚਨਾ ਤੇ ਪ੍ਰਸਾਰਣ ਮੰਤਰੀ ਐਮ ਵੈਂਕਈਆ ਨਾਇਡੂ ਨੇ ਅੰਤਰਰਾਸ਼ਟਰੀ ਭਾਰਤੀ ਫਿਲਮ ਮਹੋਤਸਵ ਦੇ ਉਦਘਾਟਨ ਮੌਕੇ ਕਿਹਾ ਕਿ ਮੈਂ ਸਮਝਦਾ ਹਾਂ ਕਿ ਹਰ ਥਾਂ ਕਾਲਾ ਧਨ ਹੈ, ਸਮਾਜ ਦੇ ਹਰ ਹਿੱਸੇ, ਸਿਆਸਤ ਅਤੇ ਸਿਨੇਮਾ ਦੇ ਵਿੱਚ ਵੀ, ਜਿਸ ਤੋਂ ਮੁਕਤੀ ਪਾਉਣ ਦੀ ਲੋੜ ਹੈ ਤਾਂ ਕਿ ਸ਼ਾਂਤੀਪੂਰਨ ਜੀਵਨ ਜੀ ਸਕੀਏ। ਨਿਊਜ਼ੀਲੈਂਡ ਦੇ ਸਿਧਾਰਥ ਮਲਹੋਤਰਾ ਦਾ ਕਹਿਣਾ ਹੈ ਕਿ ਭਾਰਤੀਆਂ ਵਿੱਚ ਵਾਤਾਵਰਣ ਦੇ ਪ੍ਰਤੀ ਸਨਮਾਨ ਨਹੀਂ ਬਚਿਆ। ਉਹਨਾਂ ਕਿਹਾ ਕਿ ਸਾਨੂੰ ਨਿਊਜ਼ੀਲੈਂਡ ਦੇ ਲੋਕਾਂ ਤੋਂ ਸਿੱਖਣਾ ਹੋਏਗਾ ਕਿ ਕਿਵੇਂ ਵਾਤਾਵਰਣ ਸਾਫ਼ ਰੱਖਦੇ ਹਾਂ। ਸਿਧਾਰਥ ਭਾਰਤ ਵਿੱਚ ਨਿਊਜ਼ੀਲੈਂਡ ਟੂਰਿਜ਼ਮ ਦੇ ਬ੍ਰਾਂਡ ਐਂਬੈਸਡਰ ਨੇ। ਬਾਲੀਵੁੱਡ ਅਭਿਨੇਤਾ ਆਮਿਰ ਖਾਨ ਅੰਤਰਰਾਸ਼ਟਰੀ ਪੱਧਰ ਦੀ ਪਹਿਲਵਾਨ ਗੀਤਾ ਫੋਗਟ ਦੇ ਵਿਆਹ ਸਮਾਰੋਹ ਵਿੱਚ ਹਿੱਸਾ ਲੈਣ ਲਈ ਹਰਿਆਣਾ ਵਿੱਚ ਉਹਨਾਂ ਦੇ ਜੱਦੀ ਪਿੰਡ ਪਹੁੰਚੇ। ਆਗਾਮੀ ਫਿਲਮ ਦੰਗਲ ਦੇ ਵਿੱਚ ਆਮਿਰ ਨੇ ਗੀਤਾ ਦੇ ਪਿਤਾ ਮਹਾਵੀਰ ਸਿੰਘ ਫੋਗਟ ਦਾ ਕਿਰਦਾਰ ਨਿਭਾਇਆ ਹੈ। ਇਸ ਮੌਕੇ ਆਮਿਰ ਖਾਨ ਨੇ ਕਿਹਾ ਕਿ ਪੀਐਮ ਦੇ ਨੋਟਬੰਦੀ ਦੇ ਕਦਮ ਤੋਂ ਪ੍ਰਭਾਵਿਤ ਨਹੀਂ ਹੋਏ, ਕਿਉਂਕਿ ਉਹਨਾਂ ਦਾ ਸਾਰਾ ਪੈਸਾ ਬੈਂਕਾਂ ਵਿੱਚ ਸੁਰੱਖਿਅਤ ਹੈ ਅਤੇ ਭੁਗਤਾਨ ਚੈੱਕ ਰਾਹੀਂ ਹੁੰਦਾ ਹੈ। ਆਮਿਰ ਮੁਤਾਬਕ ਅਸੀਂ ਕੁਝ ਕਹਿਣ ਤੋਂ ਡਰਦੇ ਹਾਂ ਕਿਉਂਕਿ ਸਾਡਾ ਕਿਹਾ ਅਲੱਗ ਦਿਸ਼ਾ 'ਚ ਲਿਆ ਜਾਂਦਾ ਹੈ। ਕਰੀਨਾ ਕਪੂਰ ਖਾਨ ਕੁਝ ਦਿਨਾਂ ਵਿੱਚ ਮਾਂ ਬਣਨ ਵਾਲੀ ਹੈ। ਬਾਵਜੂਦ ਇਸ ਦੇ ਕਰੀਨਾ ਲਗਾਤਾਰ ਕੰਮ ਕਰ ਮਹਿਲਾਵਾਂ ਲਈ ਮਿਸਾਲ ਪੇਸ਼ ਕਰ ਰਹੀ ਹੈ। ਹਾਲ ਹੀ ਦੇ ਵਿੱਚ ਕਰੀਨਾ ਨੇ ਐਚ ਟੀ ਬਰੰਚ ਲਈ ਇੱਕ black and white photoshoot ਕਰਵਾਇਆ ਹੈ, ਜੋ ਖੂਬ ਵਾਇਰਲ ਹੋ ਰਿਹਾ ਹੈ। ਬਾਲੀਵੁੱਡ ਅਭਿਨੇਤਾ ਸ਼ਾਹਿਦ ਕਪੂਰ ਦੀ ਪਤਨੀ ਮੀਰਾ ਰਾਜਪੂਤ ਛੋਟੇ ਪਰਦੇ ਤੇ ਡੈਬਿਊ ਕਰਨ ਜਾ ਰਹੀ ਹੈ। ਡੀਐਨਏ ਦੀ ਰਿਪੋਰਟ ਮੁਤਾਬਕ ਮੀਰਾ ਜਲਦੀ ਸ਼ਾਹਿਦ ਕਪੂਰ ਨਾਲ ਟੀਵੀ ਦੇ ਪਪੂਲਰ ਸ਼ੋਅ ਕਾਫੀ ਵਿਦ ਕਰਨ ਨਾਲ ਆਪਣਾ ਡੈਬਿਊ ਕਰ ਰਹੀ ਹੈ। ਇਹ ਐਪੀਸੋਡ ਦਸੰਬਰ ਦੇ ਮੱਧ ਵਿੱਚ ਪ੍ਰਸਾਰਿਤ ਹੋਏਗਾ। ਬਾਲੀਵੁੱਡ ਦੇ ਖਿਡਾਰੀ ਅਕਸ਼ੇ ਕੁਮਾਰ ਤੇ ਸੁਪਰਸਟਾਰ ਰਜਨੀਕਾਂਤ ਦੀ ਅਪਕਮਿੰਗ ਫਿਲਮ ਦੋ ਪੁਆਇੰਟ ਜ਼ੀਰੋ ਵਿੱਚ ਅਕਸ਼ੇ ਦਾ ਲੁੱਕ ਸਾਹਮਣੇ ਆ ਗਿਆ। ਖਬਰਾਂ ਮੁਤਾਬਕ ਅਕਸ਼ੇ ਵਿਗਿਆਨਕ ਦੇ ਰੋਲ ਵਿੱਚ ਨੇ, ਜਿਨ੍ਹਾਂ ਦਾ ਹੁਲੀਆ ਪੂਰੀ ਤਰ੍ਹਾਂ ਬਦਲ ਦਿੱਤਾ ਗਿਆ ਹੈ। ਯਸ਼ਰਾਜ ਸਟੂਡੀਓਜ਼ ਦੇ ਵਿੱਚ ਫਸਟ ਲੁੱਕ ਲਈ ਸਲਮਾਨ ਖਾਨ ਵੀ ਪਹੁੰਚੇ। ਹਾਲਾਂਕਿ ਮਹਿਮਾਨਾਂ ਦੀ ਲਿਸਟ ਵਿੱਚ ਸਲਮਾਨ ਖਾਨ ਦਾ ਨਾਮ ਨਹੀਂ ਸੀ। ਕਿਹਾ ਜਾ ਰਿਹਾ ਕਿ ਸ਼ਾਹਰੁਖ ਖਾਨ ਆਉਣਗੇ, ਪਰ ਸਲਮਾਨ ਦਾ ਆਉਣਾ ਕਿਸੇ ਸਰਪ੍ਰਾਈਜ਼ ਤੋਂ ਘੱਟ ਨਹੀਂ ਸੀ। ਸਲਮਾਨ ਨੇ ਕਿਹਾ, ਮੈਨੂੰ ਬੁਲਾਇਆ ਨਹੀਂ ਗਿਆ, ਪਰ ਮੈਨੂੰ ਪਤਾ ਲੱਗਾ ਕਿ ਸਭ ਹੋ ਰਿਹਾ ਹੈ ਤਾਂ ਮੈਂ ਟੀਮ ਨੂੰ ਵਧਾਈ ਦੇਣ ਆ ਗਿਆ।